ਅੰਮ੍ਰਿਤਸਰ ਦੇ ਥਾਣਾ ਬੀ ਡਿਵੀਜ਼ਨ ਅਧੀਨ ਪੈਂਦੇ ਮੰਦਰ ਵਾਲਾ ਬਾਜ਼ਾਰ ਇਲਾਕੇ ਵਿੱਚ ਨਸ਼ਾ ਤ/ਸ/ਕਰਾਂ ਖਿਲਾਫ ਵੱਡੀ ਕਾਰਵਾਈ ਕੀਤੀ ਗਈ। ਨਗਰ ਨਿਗਮ ਅੰਮ੍ਰਿਤਸਰ ਵੱਲੋਂ ਪੁਲਿਸ ਦੀ ਮੌਜੂਦਗੀ ਵਿੱਚ ਨਸ਼ਾ ਤਸਕਰ ਦੇ ਪਰਿਵਾਰ ਦਾ ਘਰ ਢਾਹਿਆ ਗਿਆ। ਮੌਕੇ ਤੇ ਮੌਜੂਦ ਅੰਮ੍ਰਿਤਸਰ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਦੱਸਿਆ ਕਿ ਨਸ਼ਿਆਂ ਦੇ ਵਿਰੁੱਧ ਚੱਲ ਰਹੀ ਮੁਹਿੰਮ ਤਹਿਤ 19ਵੀਂ ਡਿਮੋਲੀਸ਼ਨ ਕੀਤੀ ਗਈ ਹੈ। ਉਹਨਾਂ ਆਖਿਆ ਕਿ ਡਰੱਗ ਮਨੀ ਨਾਲ ਬਣਾਈ ਗਈ ਕਿਸੇ ਵੀ ਜਾਇਦਾਦ ਨੂੰ ਕਾਨੂੰਨ ਬਰਦਾਸ਼ਤ ਨਹੀਂ ਕਰੇਗਾ। ਪੁਲਿਸ ਕਮਿਸ਼ਨਰ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਹ ਨਟੋਰੀਅਸ ਪਰਿਵਾਰ ਪਹਿਲਾਂ ਵੀ ਨਸ਼ਾ ਤਸਕਰੀ ਦੇ ਵਿੱਚ ਕਈ ਕੇਸਾਂ ਵਿੱਚ ਸ਼ਾਮਲ ਰਹਿ ਚੁੱਕਾ ਹੈ। ਪਰਿਵਾਰ ਦੇ ਮੈਂਬਰਾਂ ਖਿਲਾਫ ਥਾਣਾ ਬੀ ਡਿਵੀਜ਼ਨ ਐਨਡੀਪੀਐਸ ਐਕਟ ਅਧੀਨ ਕੇਸ ਦਰਜ ਹਨ, ਜਿਨ੍ਹਾਂ ਵਿੱਚ ਹੈਰੋਇਨ ਦੀ ਬਰਾਮਦਗੀ ਵੀ ਹੋਈ ਸੀ। ਇਲਾਕੇ ਦੇ ਲੋਕ ਲੰਬੇ ਸਮੇਂ ਤੋਂ ਇਹਨਾਂ ਦੀਆਂ ਗੈਰ ਕਾਨੂੰਨੀ ਸਰਗਰਮੀਆਂ ਕਾਰਨ ਪਰੇਸ਼ਾਨ ਸਨ। ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਗੱਲਬਾਤ ਕਰਦਿਆਂ ਹੋਰ ਕੀ ਜਾਣਕਾਰੀ ਦਿੱਤੀ, ਆਓ ਤੁਹਾਨੂੰ ਉਹਨਾਂ ਦੀ ਪੂਰੀ ਗੱਲਬਾਤ ਸੁਣਾਉਂਦੇ ਹਾਂ।
ਸਾਡੇ ਮਾਨਯੋਗ ਸੀਐਮ ਸਾਹਿਬ ਦੇ ਜਿਹੜੇ ਯੁੱਧ ਨਸ਼ਿਆਂ ਵਿਰੁੱਧ ਕੈਂਪੇਨ ਹੈ, ਉਹਦੇ ਚ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਵੱਲੋਂ ਬਹੁਤ ਵੱਡੀਆਂ ਕਾਮਯਾਬੀਆਂ ਹੋਈਆਂ ਡਰੱਗ ਫਰੰਟ ਤੇ, ਜਿਵੇਂ ਕਿ ਤੁਹਾਡੇ ਨਾਲ ਟਾਈਮ ਟੂ ਟਾਈਮ ਸ਼ੇਅਰ ਕਰਦੇ ਰਹੇ ਹਾਂ। ਔਰ ਜੋ ਅਕ੍ਰੋਸ ਦੀ ਬਾਰਡਰ ਡਰੋਨਸ ਰਾਹੀਂ ਵੀ ਜਿਹੜੀਆਂ ਵੱਡੀਆਂ ਕਨਸਾਈਨਮੈਂਟਸ ਆਈਆਂ, ਉਹ ਵੀ ਬਹੁਤ ਫੜੀਆਂ ਗਈਆਂ। ਇਸ ਤੋਂ ਇਲਾਵਾ ਜਿਹੜਾ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਜਿਹੜੇ ਡਰੱਗ ਸਮਗਲਰਸ ਨੇ ਔਰ ਉਹਨਾਂ ਦੇ ਜਿਹੜੀ ਇਲੀਗਲ ਮਨੀ ਨਾਲ ਬਣਾਈਆਂ ਹੋਈਆਂ ਪ੍ਰਾਪਰਟੀਆਂ ਨੇ, ਸਪੈਸ਼ਲੀ ਜਿਹੜੇ ਘਰ ਵਗੈਰਾ ਬਣਾਏ ਨੇ, ਉਹਨਾਂ ਦੀ ਡੈਮੋਲੀਸ਼ਨ ਵਾਸਤੇ ਅੱਜ ਆਪਾਂ ਇੱਥੇ ਮੰਦਰ ਵਾਲਾ ਬਾਜ਼ਾਰ ਹੈ, ਸੁਲਤਾਨਵਿੰਡ ਰੋਡ, ਥਾਣਾ ਬੀ ਡਿਵੀਜ਼ਨ ਦੇ ਏਰੀਏ ਦੇ ਵਿੱਚ ਇੱਥੇ ਆਏ ਹਾਂ। ਬੜਾ ਨੋਟੋਰੀਅਸ ਪਰਿਵਾਰ ਹੈ ਜੇ ਆਪਾਂ ਦੇਖਿਆ ਜਾਵੇ, ਦੋ ਸਿਸਟਰਸ ਤੇ ਇੱਕ ਬ੍ਰਦਰ ਹੈ। ਅਨਮੋਲ ਜਿਹਦੀ ਉਮਰ ਤਕਰੀਬਨ 34 ਸਾਲ ਹੈ, ਸੋਨੀਆ ਦੂਸਰੀ ਭੈਣ ਹੈ 24 ਸਾਲ ਦੀ ਤੇ ਭਰਾ ਹੈਗਾ ਗਗਨਦੀਪ 25 ਸਾਲ ਦਾ। ਇਹ ਪਿੱਛੋਂ ਵੈਸੇ ਮਕਬੂਲਪੁਰੇ ਦੇ ਨੇ ਤੇ ਇੱਥੇ ਏਰੀਏ ਦੇ ਵਿੱਚ ਬਹੁਤ ਜ਼ਿਆਦਾ ਇਹਨਾਂ ਦੀ ਜਿਹੜੀ ਹੈ ਨੋਟੋਰੀਅਸ ਐਕਟੀਵਿਟੀਜ਼ ਨੋਟਿਸ ਚ ਆਈਆਂ ਔਰ ਪਰਚੇ ਵੀ ਇਹਨਾਂ ਦੇ ਪੁਲਿਸ ਨੇ ਦਿੱਤੇ ਆ ਰੀਸੈਂਟਲੀ, ਕਿਉਂਕਿ ਛੋਟੀ ਸਪਲਾਈ ਕਰਕੇ ਇੱਥੇ ਲੋਕਾਂ ਦੇ ਵਿੱਚ ਕਾਫੀ ਇਹਨਾਂ ਦੀ ਬਦਨਾਮੀ ਹੈ ਔਰ ਪਬਲਿਕ ਕਾਫੀ ਇਸ ਗੱਲ ਤੋਂ ਪਰੇਸ਼ਾਨ ਸੀ ਵੀ ਇਹ ਕੀ ਕਰ ਰਹੇ ਨੇ। ਸੋ ਉਹ ਇਹ ਬੜਾ ਅੱਛਾ ਇੱਕ ਸਟੈਪ ਮੈਂ ਇਹਨੂੰ ਮੰਨਦਾ। 19ਵੀਂ ਡਿਮੋਲੀਸ਼ਨ ਹੈ, 19 ਇਹਨੂੰ ਕਹਿ ਸਕਦੇ ਹਾਂ। ਇਸ ਤੋਂ ਪਹਿਲਾਂ 18 ਡੈਮੋਲੀਸ਼ਨ ਜਿਹੜੀਆਂ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਆਰਡਰ ਕੀਤੇ ਗਏ, ਸਾਡੇ ਤੋਂ ਪੁਲਿਸ ਸਹਾਇਤਾ ਮੰਗੀ ਕਿ ਉੱਥੇ ਅਸੀਂ ਦਿੰਨੇ ਹਾਂ। ਔਰ ਮੈਂ ਖੁਦ ਇੱਥੇ ਇਸੇ ਕਰਕੇ ਆਇਆ ਤਾਂ ਕਿ ਲਾਊਡ ਐਂਡ ਕਲੀਅਰ ਮੈਸੇਜ ਜਿਹੜਾ ਉਹ ਆਪਣੇ ਸਾਰੇ ਸਮਾਜ ਦੇ ਵਿੱਚ ਜਾ ਸਕੇ ਕਿ ਜਿਹੜੀ ਇਹੋ ਜਿਹੀ ਡਰੱਗ ਦੀ ਮਨੀ ਨਾਲ ਕਮਾਈਆਂ ਹੋਈਆਂ ਚੀਜ਼ਾਂ ਨੇ, ਉਹਨਾਂ ਦੀ ਹਸ਼ਰ ਜਿਹੜਾ ਲਾਸਟ ਤੇ ਐਂਡ ਰਿਜ਼ਲਟ ਇਹੀ ਹੁੰਦਾ ਜੋ ਤੁਸੀਂ ਹੁਣ ਇੱਥੇ ਸਾਹਮਣੇ ਆਪਾਂ ਦੇਖ ਰਹੇ ਹਾਂ। ਜੇ ਆਪਾਂ ਇਹਨਾਂ ਦਾ ਪਿਛੋਕੜ ਦੇਖੀਏ ਤਾਂ ਐਫਆਈਆਰ ਨੰਬਰ 223 ਹੈ 23/9/25 ਦੇ ਵਿੱਚ ਐਨਡੀਪੀਐਸ ਐਕਟ ਦੀ। ਇਹਦੇ ਚ 20 ਗ੍ਰਾਮ ਹੀਰੋਇਨ ਮਿਲੀ ਸੀ ਅਨਮੋਲ ਤੇ ਗਗਨਦੀਪ ਦੋਨੋਂ ਬ੍ਰਦਰ ਸਿਸਟਰ ਤੋਂ।
ਫਿਰ 177 ਨੰਬਰ FIR ਹੈ 18/8/25 ਦੀ, ਇਹ ਵੀ ਬੀ ਡਿਵੀਜ਼ਨ ਦੀ ਹੈ, 10 ਗ੍ਰਾਮ ਮਿਲੀ ਇਹਨਾਂ ਦੀ ਸਿਸਟਰ ਸੋਨੀਆ ਤੋਂ। ਸੋ ਜੇ ਆਪਾਂ ਨਜ਼ਰ ਮਾਰੀਏ ਤਾਂ ਸਾਰਾ ਪਰਿਵਾਰ ਹੀ, ਮਦਰ ਫਾਦਰ ਵੀ ਇਹਨਾਂ ਦੇ ਨਾਲ ਰਹਿੰਦੇ ਨੇ, ਉਹ ਸਾਰੇ ਹੀ ਅਬੈਟ ਕਰਦੇ ਆ ਇਸ ਚੀਜ਼ ਨੂੰ ਕਿ ਇਹ ਕੰਮ ਕਰਨ ਵਾਲੇ, ਤੇ ਇਸੇ ਕਰਕੇ ਸਾਰੇ ਪਬਲਿਕ ਵੀ ਇਸ ਗੱਲ ਤੇ ਬੜੀ ਉਹਨਾਂ ਨੇ ਇਤਰਾਜ਼ ਵੀ ਜਤਾਇਆ। ਔਰ ਅੱਜ ਮੈਂ ਦੇਖ ਰਿਹਾ ਸਰ ਸਾਹਿਬ ਦਾ ਸਾਹਮਣੇ ਜਿਹੜੇ ਪਬਲਿਕ ਦੇ ਲੋਕ ਖੜੇ ਨੇ, ਕਿੱਦਾਂ ਉਹਨੂੰ ਹੁੰਗਾਰਾ ਦੇ ਰਹੇ ਨੇ ਗੱਲ ਨੂੰ ਕਿ ਇਹ ਸੱਚ ਹੈ ਗੱਲ, ਕਿ ਵਾਕਈ ਇਹਦੇ ਨਾਲ ਸਟਰੋਂਗ ਮੈਸੇਜ ਜਾਣਾ ਬੜਾ ਜ਼ਰੂਰੀ ਹੈ ਕਿ ਇਹਨਾਂ ਬੰਦਿਆਂ ਵਾਸਤੇ ਸਮਾਜ ਦੇ ਵਿੱਚ ਕੋਈ ਜਗ੍ਹਾ ਨਹੀਂ।
ਮਦਰ ਫਾਦਰ ਦੇ ਉੱਤੇ ਵੀ ਕੋਈ ਮਾਮਲਾ ਦਰਜ ਹੈ ਸਰ, ਉਹਨਾਂ ਦੇ ਮਦਰ ਫਾਦਰ?
ਸਰ, ਇਸ ਕੈਟਾਗਰੀ ਦੇ ਵਿੱਚ ਸਰ ਕਾਫੀ ਆ ਜਾਣਗੇ ਫਿਰ 20, ਜੇ ਕਿਸੇ ਕੋਲ 20 ਗ੍ਰਾਮ, 17 ਗ੍ਰਾਮ ਹੈ ਤਾਂ ਫਿਰ ਤਾਂ ਸ਼ਹਿਰ 'ਚ ਕਾਫੀ ਕੇਸ ਕੈਟਾਗਰੀ 'ਚ ਆ ਜਾਣਗੇ।
ਨਹੀਂ, ਆ ਜਾਣਗੇ ਜੀ, because ਇਹ ਹਟ ਨਹੀਂ ਰਹੇ, ਨੋਟੋਰੀਅਸ ਨੇ, ਫੜਿਆ ਚਾਹੇ ਇੱਕ ਦੋ ਵਾਰੀ ਗਏ ਆ, ਬਟ ਕੰਮ ਇਹੀ ਕਰ ਰਹੇ ਨੇ। ਤੁਹਾਨੂੰ ਮਹੱਲਾ ਵਾਸੀ ਦੱਸਣਗੇ, ਸਾਡੇ ਕੋਲ ਇਨਪੁਟ ਜਿਹੜੀ ਆਈ ਸੀ ਉਹਦੇ ਤੇ ਤਹਿਤ ਹੀ ਕਾਰਵਾਈ ਕੀਤੀ ਗਈ ਹੈ। ਮਦਰ ਫਾਦਰ ਦੇ ਖਿਲਾਫ ਅਜੇ ਕੋਈ ਕੇਸ ਨਹੀਂ ਔਨ ਰਿਕਾਰਡ। ਕਈ ਵਾਰ ਕੀ ਹੁੰਦਾ ਕਿ ਬੰਦਾ ਸਪਲਾਈ ਕਰਦਾ ਰਹਿੰਦਾ, ਫੜਿਆ ਨਹੀਂ ਜਾਂਦਾ। ਸੋ ਜਦੋਂ ਵੀ ਫੜੇ ਗਏ ਉਦੋਂ ਐਕਸ਼ਨ ਹੋਇਆ। ਉਹ ਤੁਹਾਨੂੰ ਮੈਂ ਸਿਰਫ ਰਿਕਾਰਡ ਰਾਹੀਂ ਦੱਸ ਰਿਹਾ, ਪਰ ਇਹ ਬੇਸਿਕਲੀ ਬਦਨਾਮ ਲੋਕ ਨੇ ਔਰ ਇਹ ਕੰਮ ਕਰਦੇ।
ਇਹਦਾ ਮਤਲਬ
ਅੱਛਾ ਸਰ, ਇਹ ਕਿੰਨੀ ਦੇਰ ਤੋਂ ਕਰਦੇ ਪਏ ਸੀ? ਅੱਜ ਤੋਂ ਸਮਾਂ ਪਿੱਛੇ ਚੱਲ ਜੀਏ।
ਦੇਖੋ, ਆਪਾਂ ਇਹ ਗੱਲ ਤਾਂ ਮੈਨੂੰ ਇਹ ਕਹਿ ਸਕਦਾ ਵੀ ਸਾਡੇ ਕੋਲ ਜਦੋਂ ਇਹ ਇਨਫੋਰਮੇਸ਼ਨ ਆਈ ਸੀ 8ਵੇਂ 9ਵੇਂ ਮਹੀਨੇ 'ਚ, ਉਦੋਂ ਕਾਰਵਾਈ ਇਹ ਤੇ ਕੀਤੀ ਗਈ ਸੀ SHO B division ਵੱਲੋਂ। ਤੇ ਇਹਦਾ ਮਤਲਬ ਪਿੱਛੋਂ ਇਹ ਕੰਮ ਕਰਦੇ ਆ ਰਹੇ ਆ ਔਰ ਹੌਲੀ ਹੌਲੀ ਸੁਲਗ ਦੀ ਗੱਲ ਪਬਲਿਕ ਵੀ ਦੱਸਣ ਲੱਗੇ ਟਾਈਮ ਲਾ ਦਿੰਦੀ ਹੈ, ਪੁਲਿਸ ਕੋਲ ਇਨਫੋਰਮੇਸ਼ਨ ਨਹੀਂ ਕਈ ਵਾਰੀ ਆਉਂਦੀ ਜਿਹੜੇ।
ਇਹ ਸਾਰੇ ਕੁਆਰੇ ਨੇ ਜਾਂ ਵਿਆਹੇ ਨੇ?
ਇਹ ਦੇਖਣਾ ਪਏਗਾ, ਮੈਂ ਇੰਨਾ ਡਿਟੇਲ 'ਚ ਨਹੀਂ ਅਸੀਂ ਦੇਖਿਆ।
ਸਰ, ਇਹਦਾ ਮਤਲਬ ਦਾਇਰਾ ਖੋਲਤਾ ਹੁਣ ਤੁਸੀਂ ਕਿ ਮਤਲਬ ਹੁਣ ਜਿਹੜੀ ਅੱਗੇ ਪਹਿਲਾਂ ਜਿਹੜੀ ਸੀ ਤੁਸੀਂ ਵੱਡੇ ਕ੍ਰਿਮੀਨਲ ਕਿਸੇ ਕੋਲ 4 ਕਿਲੋ, 22 ਕਿਲੋ, 32 ਕਿਲੋ ਉਹਨਾਂ ਨਾਲ ਜਾਂਦਾ, ਮਤਲਬ ਹੁਣ ਦਾਇਰਾ ਜਿਹੜਾ ਇਹ ਕੰਮ ਕਰੂਗਾ।
ਇਹ ਦਾਇਰੇ ਦੀ ਗੱਲ ਨਹੀਂ ਜੀ, ਤੁਸੀਂ ਇਹ ਦੇਖੋ ਨਾ ਮਕਾਨ ਕਿੰਨਾ ਆਲੀਸ਼ਾਨ ਹੈ, ਕੋਈ ਮੀਨਸ ਆਫ, ਆਪਾਂ ਮੇਨ ਇਹ ਦੇਖ ਰਹੇ ਹਾਂ ਕਿ ਬੰਦੇ ਦੇ ਕੋਲ ਸੋਰਸ ਆਫ ਇਨਕਮ ਕੀ ਹੈ। ਜੇ ਨੈਚੁਰਲੀ ਜੇ ਆਪਾਂ ਚਾਹੇ ਬੰਦੇ ਤੇ ਕਈ ਵਾਰ ਰਿਕਵਰੀ ਘੱਟ ਵੀ ਹੁੰਦੀ ਹੈ, ਪਰ ਪੈਸੇ ਉਹਦੇ ਕੋਲ ਇੰਨੇ ਆ ਰਹੇ, ਉਹਨੇ ਤਾਂ ਹੀ ਮਕਾਨ ਬਣਾਇਆ, ਅਦਰਵਾਈਜ਼ ਕੰਮ ਹੀ ਨਹੀਂ ਕਰ ਰਹੇ, ਨਾ ਮਾਂ-ਬਾਪ ਕੋਈ ਕੰਮ ਕਰ ਰਹੇ ਨੇ।
ਨਸ਼ੇ ਦੇ ਪੈਸੇ ਨਾਲ ਬਣਾਇਆ ਗਿਆ ਜੀ ਇਹ। ਸਰ, ਇੱਕ ਮਕਾਨ ਹੀ ਹੈ ਜਾਂ ਫਿਰ
ਇਸ ਵੇਲੇ ਸਰ ਕਿੱਥੇ ਹੈਗੇ ਨੇ? ਇਸ ਵੇਲੇ ਕਿੱਥੇ ਨੇ ਆ?
ਇਹ ਬੇਲ ਤੇ ਨੇ ਹੁਣ ਇਸ ਵੇਲੇ, ਹੋ ਸਕਦਾ ਕਿੱਥੇ ਹੋਣਗੇ, ਬਟ ਬੇਸਿਕਲੀ ਜਿਹੜੀ ਇਲੀਗਲ ਚੀਜ਼ ਹੈ ਜੋ ਕਾਰਪੋਰੇਸ਼ਨ ਨੂੰ ਲੱਗੀ, ਉਹਦੀ ਅਸੀਂ ਨਾਲ ਉਹਨਾਂ ਦੇ ਖੜੇ ਆ ਕੇ, ਸੋ that ਇੱਕ ਸਟਰੋਂਗ ਮੈਸੇਜ ਇੱਥੇ ਜਾ ਸਕੇ ਔਰ ਲੋਕਾਂ ਨੂੰ ਇਹ ਪਤਾ ਲੱਗ ਸਕੇ ਕਿ ਡਰੱਗ ਵਾਲੇ ਲੋਕਾਂ ਦੇ ਚਾਹੇ ਉਹ ਪ੍ਰਾਪਰਟੀ ਬਣਾ ਲੈਣ, ਕੋਈ ਜਗ੍ਹਾ ਨਹੀਂ ਹੈ ਸਾਡੇ ਸਮਾਜ
ਜੀ।
ਸਰ, ਇਹਨਾਂ ਦੇ ਵੱਲੋਂ ਇੱਕੋ ਮਕਾਨ ਬਣਾਇਆ ਗਿਆ ਜਾਂ ਫਿਰ ਹੋਰ ਵੀ ਇਹਨਾਂ ਦੇ ਵੱਲੋਂ ਆਪਣੇ ਮਕਾਨ ਜਿਹੜੇ ਨੇ ਉਹ ਤਿਆਰ ਕੀਤੇ ਗਏ ਨੇ ਇਸ ਪੈਸੇ ਦੇ ਨਾਲ?
'ਚ। ਇਹ ਅਜੇ ਤਾਂ ਦੇਖੋ ਇਹੀ ਮਕਾਨ ਪਤਾ ਲੱਗਿਆ, ਉੱਥੇ ਹੀ ਆਪਾਂ ਆ ਕੇ ਜਿਹੜੀ ਡੈਮੋਲੀਸ਼ਨ ਡਰਾਈਵ ਦੇ ਵਿੱਚ ਪੁਲਿਸ ਇਮਦਾਦ ਦਿੱਤੀ ਹੈ।